ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਯੋਗੇਸ਼ ਚੌਬੇ ਨਾਮ ਹੈ ਜੀ ਤੇ ਇਹ ਆਪਣੇ ਯੋਧਾ ਮਲ ਰੋਡ ਹੈ ਜੀ, ਯੋਧਾ ਮਲ ਰੋਡ, ਗਲੀ ਨੰਬਰ 7, ਨੀਅਰ ਗਿਆਨ ਭਵਨ ਦੇ ਆ ਜੀ।
ਕਿਹੜੀ ਜਗ੍ਹਾ ਹੈ ਜੀ?
ਆ ਦੇਖੋ, ਰੋਡ ਤੇ ਵ੍ਰਿਕਸ਼ ਡਿੱਗਿਆ ਹੋਇਆ ਵਾ।
ਕਿੰਨੀ ਦੇਰ ਹੋ ਗਈ ਇਹਨੂੰ ਜੀ?
ਇਹਨੂੰ ਹੋਇਆ ਜੀ ਘੰਟਾ ਹੋਇਆ, ਇਹ ਘੰਟੇ ਦੇ ਅੱਧੇ ਪਿਆ ਹੋਇਆ ਵਾ। ਮੈਂ ਆਪਣੇ ਫੋਨ ਵੀ ਕਰਦਾ ਪਿਆ ਹੈਗਾ, ਕਮੇਟੀ ਨੂੰ ਫੋਨ ਕੀਤਾ, ਇਹ ਕੋਈ ਫੋਨ ਚੱਕ ਨਹੀਂ ਰਿਹਾ। ਠੀਕ ਆ, ਇਹ ਰੋਡ ਬਹੁਤ ਚੱਲਦੀ ਪਈ ਹੈਗੀ ਆ, ਹੁਣ ਮਾਤਾ ਦੇ ਮੇਲੇ ਚੱਲਦੇ ਪਏ ਹੈਗੇ ਆ ਤੇ ਆਵਾਜਾਈ ਦਾ ਕੋਈ ਐਕਸੀਡੈਂਟ ਹੋ ਜਾਵੇ ਤਾਂ ਜ਼ਿੰਮੇਵਾਰ ਕੌਣ ਆ, ਕੋਈ ਕਹਿ ਨਹੀਂ ਸਕਦੇ ਜੀ ਅਸੀਂ।
ਕੋਈ ਹਾਦਸਾ ਵੀ ਹੋ ਸਕਦਾ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਇਹ ਕਿਸ ਚੀਜ਼ ਨਾਲ ਵੱਜਿਆ ਜੀ ਇਹ?
ਇਹ ਮੈਂ ਕਿਹਾ ਜਿਹੜੀ ਬੱਸਾਂ ਜਾਂਦੀਆਂ ਜੀ, ਇਹ ਬ੍ਰਿਕਸ਼ ਦਾ ਝੁਕਾਅ ਥੱਲੇ ਦੇ ਪਾਸੇ ਆ। ਹੁਣ ਬੱਸਾਂ ਟਰੱਕ ਵਾਲੇ ਓਵਰਲੋਡ ਜਾਂਦੇ ਹੈਗੇ ਆ, ਉਹ ਹੌਲੀ ਟੱਕਰ ਮਾਰਦੇ ਮਾਰਦੇ ਉੱਥੇ ਡਿੱਗ ਗਈ ਹੈਗੀ ਆ।
ਤੇ ਇੱਦਾਂ ਦੇ ਦਰਖਤ ਹੋਰ ਵੀ ਦੇਖੇ ਕਿ ਜਿਹੜੇ
ਇਸ ਰੋਡ ਤੇ ਕਈ ਦਰਖਤ ਆ ਜੀ ਇੱਦਾਂ ਦੇ, ਤੇ ਇਹ ਸਰਕਾਰ ਨੂੰ ਬੇਨਤੀ ਕਰਦੇ ਆ, ਕਮੇਟੀ ਵਾਲਿਆਂ ਨੂੰ ਕਿ ਕਿਰਪਾ ਇੱਦਾਂ ਦੇ ਦਰਖਤ ਆਉਣ ਤੋਂ ਉਹਨੂੰ ਵੱਢਿਆ ਜਾਵੇ ਕਿ ਤਾਂ ਕਿ ਇੱਦਾਂ ਹਾਦਸਾ ਕੋਈ ਨਾ ਹੋਵੇ। ਧੰਨਵਾਦ।